ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਆਪਣੇ ਪਿੰਡ ਸੀਗਾ ਭੋਗ, ਸੁੱਖ ਸੰਦੀ ਦੀ ਪਾਠ ਖਲਾਇਆ ਹੋਇਆ ਸੀ ਕਿਸੇ ਦੇ ਘਰੇ ਆਪਣੇ ਦੋਸਤ ਮਿੱਤਰ ਦੇ, ਤੇ ਉੱਧਰ ਹਾਜ਼ਰੀ ਲਵਾ ਕੇ ਆਏਂਗੇ ਭੋਗ ਤੋਂ। ਤੇ ਪਹੁੰਚ ਗਏ ਆਪਾਂ ਘਰੇ ਜੀ। ਤੇ ਚਲੋ ਉਹ ਵੀ ਭੋਗ ਤੇ ਜਾਣਾ ਵੀ ਜ਼ਰੂਰੀ ਹੈ ਨਾ, ਪਿੰਡ 'ਚ ਹਰੇਕ ਦੇ ਜਾਣਾ ਚਾਹੀਦਾ। ਤੇ ਲਓ ਜੀ ਘਰੇ ਪਹੁੰਚ ਗਏ, ਪ੍ਰਸਾਦਾ ਪਾਣੀ ਆਪਾਂ ਛਕਿਆ ਜੀ। ਤੇ ਮਾਤਾ ਦੇਖਦੇ ਹਾਂ ਕੀ ਕਰਦੀ ਹੈਗੀ ਆਪਣੀ। ਕੀ ਕਰੀ ਜਾਂਦੀ ਆ ਮਾਤਾ? ਕੀ ਕਰੀ ਜਾਂਦੀ ਆ? ਹਾਂ ਪਈ ਆ ਜੀ, ਚੱਕੋ ਮਾਤਾ ਆਪਣੀ। ਲਓ ਜੀ ਮਿੱਤਰੋ, ਇਹ ਤੋਂ ਬਾਅਦ ਦੇਖਦੇ ਆ ਵੀ ਕੀ ਕਰਨਾ ਹੈਗਾ। ਤੇ ਫਿਲਹਾਲ ਆਪਾਂ ਭੋਗ ਤੇ ਮੱਥਾ ਟੇਕ ਕੇ ਘਰੇ ਆ ਗਏ ਜੀ। ਲਓ ਜੀ ਮਿੱਤਰੋ, ਤੁਹਾਨੂੰ ਤੋਤਾ ਦਿਖਾਈਏ। ਬਹਿ ਜਾ, ਆ ਜਾ ਉਰੇ।
ਚੁੰਗ ਮਾਰਦਾ ਇਹ, ਚੁੰਗ ਮਾਰਦਾ ਇਹ।
ਹੈਂ, ਕੋਈ ਨਾ, ਤਰੀ ਹੱਥ ਦੇ ਓਏ,
ਖੂਨ ਕੱਢ ਦਿੰਦਾ ਇਹ, ਮੈਂ ਤੈਨੂੰ ਦੱਸਾਂ ਗੱਲ।
ਧਰੀ ਧਰੀ ਹੱਥ ਤੇ ਧਰ ਦੇ।
ਚਾੜ ਲੈ ਚੜਦਾ ਗਾ,
ਲਓ ਜੀ ਮਿੱਤਰੋ, ਇਹ ਹੈਗਾ ਤੋਤਾ ਹੈ। ਮਿੱਠੂ ਤਾਂ ਨਹੀਂ ਗਾਲਾਂ ਗੂਲਾਂ ਕੱਢਣ ਵਾਲਾ ਹੈ ਓਏ?
ਕੱਢਦਾ ਗਾਲਾਂ।
ਤੁਹਾਡਾ ਪਤਾ ਨਹੀਂ, ਸ਼ਿਕਾਰੀ ਖਤਰਨਾਕ ਲਈ ਉਹਦੇ ਨੂੰ।
ਬੰਦਾ ਕਬੰਦਾ ਦੇਖ ਕੇ ਬੋਲਦਾ ਇਹ ਵੀ।
ਲਓ ਜੀ ਮਿੱਤਰੋ, ਬੰਦੇ ਖਤਰਨਾਕ ਨੇ, ਬਸ ਬਚੋ ਇਹਨਾਂ ਤੋਂ।
ਬਚ ਕੇ ਰਹਿ, ਤੂੰ ਵੀ ਬਚ ਕੇ ਰਹਿ।
ਬਸ ਕੀ ਆ, ਆਪਾਂ ਤਾਂ ਬਚ ਕੀ ਆ। ਲੈ ਉਹ ਮੁੰਡਿਆ, ਚੀਜ਼ ਘੈਂਟ ਆ।
ਬਿਠਾ ਦੇ ਮੋਢੇ ਤੇ।
ਬਹਿ ਜਾ ਵੀ ਮਿੱਤਰਾ,
ਇਹ ਸਾਲਾ ਦੰਦੀ ਨਾ ਵੱਢੀ, ਮੈਂ ਲਫੇੜਾ ਮਰੂ।
ਚੀਜ਼ ਘੈਂਟ ਆ ਯਾਰ, ਹਨਾ।
ਨਹੀਂ ਵੜਦਾ
ਹੂੰ
ਚੱਲ ਹੁਣ ਹੁਣ ਇੱਥੇ।
ਜਦੋਂ ਮੇਰੇ ਨਹੀਂ। ਇੱਥੇ ਬਿਠਾ ਲਾ, ਉਹ ਇੱਥੇ ਬਿਠਾ ਲਾ ਹਵਾ ਨਾਲ।
ਆ ਉਹ ਰੱਖੇ ਘਰੇ ਆ, ਉਹ ਕੀ ਹਾਲ ਨੇ ਜੀ ਪੈਂਦੇ ਤੇ ਹਨਾ।
ਇਹ ਆਪਣਾ ਰੱਖਿਆ ਬਾਈ,
ਠੀਕ ਆ, ਠੀਕ ਆ ਸਰ, ਓਕੇ।
ਪਿਆਰਾਂ ਨਾਲ ਰੱਖਿਆ ਹੋਇਆ, ਮੈਥੋਂ ਬਿਨਾਂ ਕਿਤੇ ਨਹੀਂ ਜਾਂਦਾ।
ਰਾ ਨਾਂ ਕੀ ਇਹਦਾ? ਮਿੱਠੂ ਆ ਕੀ ਆ?
ਮਿੱਠੂ ਹੈ ਇਹਦਾ ਨਾਂ, ਮਿੱਠੂ, ਮਿੱਠੂ ਮੀਆਂ।
ਠੀਕ ਆ, ਮਿੱਠੂ ਇਧਰੋਂ ਨਾ ਨਿਕਲਿਆ ਓਏ, ਤੇ ਮਿੱਠੂ ਸੜ ਭੈੜੀ ਮਾਰਦਾ ਹੁੰਦਾ।
ਕੱਲਾ ਮਿੱਠੂ ਨਹੀਂ, ਮਿੱਠੂ ਮੀਆਂ।
ਠੀਕ ਆ।
ਇਹ ਹੁਣ ਅੜੀ ਸਰ ਚੱਲਿਆ ਸਾਡੇ ਨਾਲ ਮੱਥਾ।
ਲਓ ਜੀ ਮਿੱਤਰੋ, ਆਪਾਂ ਆ ਗਏ ਖੇਤ ਤੇ ਪਿੰਡੋਂ ਤੁਰਕੀ ਆ ਗਏ ਸੀਗੇ। ਤੇ ਮੈਂ ਚਲੋ ਨਾਲ ਤਾਂ ਆਪਣਾ ਟਾਈਮ ਲੰਘ ਜੂਗਾ, ਨਾਲੇ ਆਪਾਂ ਥੋੜ੍ਹਾ ਬਹੁਤਾ ਸ਼ੂਟ ਕਰ ਲਿਆਉਣਗੇ ਤੇ ਨਾਲੇ ਖੇਤਾਂ ਦੀ ਰੌਣਕ ਦੇਖ ਆਉਣਾ। ਤੇ ਵਾਹਣਾਂ ਦਾ ਕੰਮ ਤਾਂ ਨਿਬੇੜਤਾ ਜੀ ਜਨਤਾ ਨੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ। ਇੱਧਰ ਮੇਰੇ ਵਾਲੀ ਸਾਈਡ ਤਾਂ ਸਾਰਾ ਵਾਹਣ ਵਾਹਤਾ ਜੀ, ਪਾਣੀ ਲਾਉਣ ਦੀ ਲੋੜ ਹੀ ਨਹੀਂ ਪਈ ਕਿਉਂਕਿ ਬਾਰਿਸ਼ਾਂ ਹੋ ਕਾਫੀ ਹੋ ਗਈਆਂ ਤੇ ਕਦੇ ਘੰਟਾ ਲਾ ਗਈ, ਕਦੇ ਅੱਧਾ ਘੰਟਾ ਲਾ ਗਈ, ਚਾਰ ਪੰਜ ਵਾਰੀ ਬਾਰਿਸ਼ ਹੋ ਗਈ। ਆਪਣੇ ਆਹ ਗਾੜ ਖੜ੍ਹਿਆ ਖੜ੍ਹਿਆਂ ਦੇ ਲੋਕਾਂ ਨੇ ਹੁਣ ਧੁੱਪ ਦੋ ਤਿੰਨ ਦਿਨਾਂ ਦੀ ਧੁੱਪ ਜਿਹੀ ਲੱਗੀ ਆ, ਅੱਗੋਂ ਉੱਗਾਂ ਲਾ ਕੇ ਵਾਹਣ ਦੀ ਵਾਹ ਵਹਾਈ ਕਰਤੀ ਜੀ। ਤੇ ਆਪਣੇ ਵਾਲੇ ਬੰਦੇ ਨੇ ਵੀ ਮੈਨੂੰ ਲੱਗਦਾ ਪਾਣੀ ਛੱਡਤਾ ਜੀ। ਤੇ ਗਿੱਲੀ ਰੌਣੀ ਰਾਣੀ ਕਰਨੀ ਹੋਊਗੀ ਇਹਦੀ, ਰੌਣੀ ਰਾਣੀ ਕਰਕੇ ਕਰਨੀ ਹੋਊ ਕੋਈ ਸੈਟਿੰਗ ਇਹਨੇ ਆਪਦੀ। ਤੇ ਲਓ ਜੀ, ਵਾਹਣ ਦੀ ਵਾਹ ਵਾਹਾਈ ਕਰ ਗਏ ਤੇ ਭੋਲਾ ਸਿੰਘ ਹੋਰੇ। ਤੇ ਇੱਧਰ ਆਹ ਅੱਠ ਸੌ ਪਚਵੰਜਾ ਟਰੈਕਟਰ ਖੜਾ ਗਿਆ, ਇਹ ਵਾਹਣ ਲੈਤਾ ਹੋਇਆ ਦੀਦਾਰਗੜ੍ਹ ਦਿਆਂ ਦਾ। ਤੇ ਇਹਨਾਂ ਦੇ ਅੰਕਲ ਦੇ ਘਰ ਵਾਲੀ ਆਪਾਂ ਨੂੰ ਪੜ੍ਹਾਉਂਦੀ ਸੀਗੀ ਮੈਡਮ, ਤੇ ਵਧੀਆ ਜਾਣ ਪਛਾਣ ਆ ਇਹਨਾਂ ਨਾਲ ਵੀ ਆਪਣੀ। ਤੇ ਇਹਨਾਂ ਨੇ ਆਹ ਆਪਣੇ ਗੁਆਂਢੀਆਂ ਦਾ ਵਾਹਣ ਲੈ ਲਿਆ। ਤੇ ਆਹ ਕੀਰਤ ਚਾਚਾ ਵੀ ਆ ਗਈ ਆਪਣੇ ਕੀਰਤ ਚਾਚੇ ਕੀ ਮੋਟਰ, ਤੇ ਇਹ ਵੀ ਲੱਗੇ ਹੋਏ ਨੇ ਸਾਫ ਸਫਾਈ ਕਰਨ ਦੀ ਖੇਤ। ਵਧੀਆ ਜੀ ਲੱਗ ਲੱਗਿਆ ਰਹਿੰਦਾ ਗਾ ਕੰਮ ਕਾਰ ਕਰਦੇ ਤੇ ਆ ਜਾਂਦੇ ਨੇ ਇੱਥੇ। ਤੇ ਇੱਧਰੋਂ ਲਓ ਜੀ, ਆਹ ਆਪਣੀ ਵੱਟ ਜਿਨ੍ਹਾਂ ਨਾਲ ਸਾਂਝੀ ਲੱਗਦੀ ਆ, ਵੀਰਾ ਸਿੰਘ ਆਪਣੇ ਗੁਆਂਢੀ ਜਮਾਂ ਨਾਲ ਕੰਧ ਲੱਗਦੀ ਆ ਘਰ ਦੇ। ਤੇ ਇਹ ਵੀ ਆਹ ਲੱਗੇ ਹੋਏ ਨੇ, ਇਹਨਾਂ ਨੇ ਜਿਹਦੇ 'ਚ ਤੂੜੀ ਪਾਈ ਹੈਗੀ, ਕੁੱਪ ਜਿਹੇ ਬਣਾਏ ਨੇਗੇ ਮਿੱਟੀ ਦੇ ਨਾਲ, ਕਿਉਂਕਿ ਕਈ ਵਾਰ ਹਨੇਰੀਆਂ ਬਹੁਤ ਤੇਜ਼ ਆਉਂਦੀਆਂ ਨੇ ਤੇ ਉੱਡ ਜਾਂਦੀ ਆ। ਉਹ ਕੁੱਪ ਜਿਹੇ ਬੰਨਣ ਲੱਗੇ ਹੋਏ ਨੇਗੇ ਤੇ ਮਿੱਟੀ ਪਾ ਰਹੇ ਨੇਗੇ ਭਰ ਕੇ। ਲਓ ਜੀ ਮਿੱਤਰੋ, ਆਪਣੇ ਵਾਲੇ ਠੇਕੇਦਾਰਾਂ ਨੇ ਪਾਣੀ ਲਾ ਵਾਲੇ ਉਸ ਤੋਂ ਸਟਾਰਟ ਕਰਤਾ ਇਹਨਾਂ ਨੇ। ਪਤਾ ਨਹੀਂ ਹੁਣ ਇਹਨਾਂ ਤਾਂ ਆਪਾਂ ਨੂੰ ਪਤਾ ਨਹੀਂ ਵੀ ਇਹਨਾਂ ਨੇ ਰਮਾਉਣਾ ਸਟਾਰਟ ਕਰਤਾ ਜਾਂ ਕਿਵੇਂ, ਤੇ ਅਗਲੇ ਦੀ ਮਰਜ਼ੀ ਜਿਵੇਂ ਮਰਜ਼ੀ ਕਰਨ ਨਾ। ਤੇ ਆਹ ਆਪਣੇ ਚਾਚੇ ਕਾ ਵਾਹਣ ਆ ਗਿਆ, ਚਾਚੇ ਤਾਇਆਂ ਦਾ। ਤੇ ਇਹਨਾਂ ਨੇ ਵੀ ਮੈਨੂੰ ਲੱਗਦਾ ਸ਼ਾਇਦ ਪਤਾ ਨਹੀਂ ਠੇਕੇ ਦੇ ਦਿੱਤੀ, ਪਤਾ ਨਹੀਂ ਕਿਵੇਂ। ਤੇ ਇਹਨਾਂ ਵਾਲਾ ਬੰਦਾ ਵੀ ਵਾਹ ਗਿਆ ਵਾਹਣ 'ਚ, ਪਤਾ ਨਹੀਂ ਤਾਂ ਆਪ ਇਹਨਾਂ ਨੇ ਕੀਤੀ ਹੈਗੀ, ਆਪ ਵੀ ਕੀਤੀ ਹੋਈ ਤਾਂ ਵੀ ਆਪ ਵੀ ਫਿਰ ਵਾਹ ਗਏ ਹੋਣਗੇ, ਨਹੀਂ ਫਿਰ ਠੇਕੇ ਵਾਲਾ ਬੰਦਾ ਵਾਹ ਗਿਆ ਜੀ, ਇਹਨਾਂ ਦਾ ਵੀ ਨਿਬੜਿਆ ਕੰਮ। ਤੇ ਆਹ ਸਾਹਮਣੇ ਮੱਕੀ ਵਧੀਆ ਹੋ ਗਈ। ਤੇ ਲਓ ਜੀ, ਗੁਆਂਢੀਆਂ ਦੇ ਲਾਤੀ ਬਹੁਤ ਵਧੀਆ, ਤੇ ਪੌਦਾ ਪਾਦਾਂ ਦਾ ਕੰਮ ਤਾਂ ਨਿਬੜਿਆ। ਤੇ ਚਲੋ ਮਿੱਤਰੋ, ਆਪਾਂ ਵਾਂ ਤੁਹਾਨੂੰ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਲਈ ਹੈ ਨਾ ਤੇ ਕੀ ਗੱਲਬਾਤ ਹੈਗੀ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਕੋਠੇ ਕੋਲੇ। ਤੇ ਆ ਪਿੱਛੇ ਆਪਣਾ ਕੋਠਾ ਛੋਟਾ ਤੇ ਆਪਣੇ ਪੱਕੇ ਖਾਲ ਦੇ ਨਾਲ, ਤੇ ਆਲੇ ਦੁਆਲੇ ਆਪਣਾ ਸਾਰਾ ਵਾਹਣ ਬਹਿ ਗਿਆ ਮਿੱਤਰੋ। ਲਓ ਜੀ, ਖੇਤ ਆਪਣਾ ਹਰੇ ਦੇ ਨਾਲ ਨਾਲ ਆਪਣਾ ਵਾਹਣ ਸਟਾਰਟ ਹੋ ਜਾਂਦਾ ਸਾਰਾ। ਤੇ ਲਓ ਜੀ, ਵਾਹ ਵਾਹਾਈ ਦਾ ਕੰਮ ਤਾਂ ਨਿਬੜਿਆ। ਤੇ ਲਓ ਜੀ ਮਿੱਤਰੋ, ਜਿੱਥੇ ਤੱਕ ਮਰਜ਼ੀ ਦੇਖ ਲਓ, ਸਾਰਾ ਵਾਹਣ ਵਾਹਤਾ। ਤੇ ਇੱਧਰਲਾ ਖੱਤਾ ਵੀ ਨਿਬੜਿਆ ਕੰਮ, ਇਹ ਵੀ ਸਾਰਾ ਵਾਹਤਾ, ਇਹਦੀ ਵੀ ਵਾਹ ਵਾਹੀ ਦਾ ਨਿਬੜ ਗਿਆ ਕੰਮ। ਤੇ
ਲਓ ਜੀ ਮਿੱਤਰੋ, ਆਪਾਂ ਤੁਹਾਨੂੰ ਆਪਣੇ ਖੇਤ ਦਾ ਆਲੇ ਦੁਆਲੇ ਦਾ ਝਾਕਾ ਚੈੱਕ ਕਰਾ ਦਿੰਦੇ ਹਾਂ। ਤੇ ਆਹ ਲਵੇ ਲਵੇ ਜਿਹੜਾ ਵਾਹਣ ਸਾਰਾ ਵਾਹਿਆ ਹੋਇਆ ਤੇ ਤਾਜ਼ਾ ਦੀਂਹਦਾ ਹੈਗਾ, ਇਹ ਸਾਰਾ ਵਾਹਣ ਆਪਣੇ ਹੀ ਵਾਹਿਆ ਹੋਇਆ ਹੈਗਾ। ਤੇ ਆਪਣੇ ਮਿੱਤਰੋ ਚੈੱਕ ਕਰ ਲਓ ਆਲੇ ਦੁਆਲੇ ਦਾ ਖੇਤ ਦਾ ਝਾਕਾ ਸਾਰਾ, ਤੇ ਖਾਲ ਦੇ ਦੋਨੇ ਸਾਈਡ ਆਪਣਾ ਵਾਹਣ ਹੀ ਆ ਮਿੱਤਰੋ। ਤੇ ਲਓ ਜੀ ਮਿੱਤਰੋ, ਕਿੰਨਾ ਘੈਂਟ ਲੱਗਦਾ ਨਾ ਮੌਸਮ।
ਤੇ ਖੇਤ ਬੰਨੇ ਯਾਰ ਗੇੜਾ ਮਾਰਦਾ ਰਹਿਣਾ ਚਾਹੀਦਾ, ਖੇਤ ਨਾਲ ਵੀ ਪਿਆਰ ਰੱਖਣਾ ਚਾਹੀਦਾ ਆਪਾਂ ਨੂੰ।
ਲਓ ਜੀ ਮਿੱਤਰੋ, ਆਪਣੇ ਪਾਤੇ ਚੱਲੇ ਹੁਣ ਇੱਥੋਂ ਖੇਤੋਂ ਘਰ ਨੂੰ ਤੇ ਬਸ ਐਂ ਹੌਲੀ ਹੌਲੀ ਤੁਰੇ ਜਾਂਦੇ, ਹਨੇਰਾ ਹੋਣ ਵੇਲੇ ਨੂੰ ਆਪਾਂ ਪਹੁੰਚ ਜਾਂਗੇ। ਮੰਨ ਕੇ ਚੱਲੋ ਵੀ ਆਪਾਂ ਪੰਦਰਾਂ ਤੋਂ ਵੀਹ ਕੁ ਮਿੰਟ ਦੇ ਵਿੱਚ ਵਿੱਚ ਪਿੰਡ ਪਹੁੰਚ ਜਾਂਗੇ। ਤੇ ਨਾਲੇ ਤਾਂ ਆਪਣਾ ਖੇਤ ਆਉਣ ਨਾਲ ਟਾਈਮ ਲੰਘ ਗਿਆ ਤੇ ਨਾਲੇ ਆਲੇ ਦੁਆਲੇ ਵਧੀਆ ਹੁਣ ਤਾਂ ਖੇਤਾਂ ਦੇ ਵਿੱਚ ਰੌਣਕ ਲੱਗੀ ਹੋਈ ਹੈ ਜੀ, ਕਿਉਂਕਿ ਕੰਮ ਦਾ ਟਾਈਮ ਆਇਆ, ਸਾਰੇ ਸਾਰੇ ਲੋਕ ਕੰਮਕਾਰ ਕਰਦੇ ਨੇਗੇ। ਤੇ ਆਪਣਾ ਵਧੀਆ ਘੰਟਾ ਦੋ ਘੰਟੇ ਟਾਈਮ ਲੰਘ ਗਿਆ ਤੇ ਬਸ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਬਲੌਗ ਤਾਂ ਆਪਣੇ ਲਵੇ ਬਸ ਸ਼ੂਟ ਕਰਨ ਨੂੰ ਹੈ ਨਹੀਂ ਸੀਗਾ ਤੇ ਬਸ ਆਪਾਂ ਨੂੰ ਜੋ ਠੀਕ ਲੱਗਿਆ ਤੇ ਆਪਣੇ ਬਣਾ ਲਿਆ ਜੀ। ਤੇ ਮਿਲਦੇ ਹਾਂ ਪਿੰਡ ਚੱਲ ਕੇ ਮਿੱਤਰੋ। ਲਓ ਜੀ ਮਿੱਤਰੋ, ਇਹ ਜਿਹੜਾ ਸਰਕਾਰੀ ਖਾਲ ਆ, ਇਹ ਬਸ ਆਪਣੇ ਪਿੰਡ ਦੀ ਕੋਲੀ ਹੱਦ ਤੱਕ ਹੀ ਵਗ ਜਾਂਦਾ ਤੇ ਆਪਾਂ ਇਹ ਖਾਲ ਖਾਲੀ ਨਿਕਲਿਆ ਤੁਰਿਆ ਏ ਤੇ ਅੱਗੇ ਤਾਂ ਸੜਕ ਕਣੀ ਦੀ ਵਗ ਜਾਂਦੇ ਸੀ ਤੁਰ ਕੇ ਵੀ ਆਪਾਂ। ਤੇ ਪਰ ਅੱਜ ਆਪਾਂ ਮੈਂ ਚਲੋ ਖਾਲ ਖਾਲੀ ਚੱਲਦੇ ਹਾਂ ਬਾਣਾ ਵਿੱਚ ਦੀ ਤੇ ਮੈਂ ਨਾਲੇ ਆਪਣਾ ਟਾਈਮ ਵਧੀਆ ਲੰਘ ਜੂਗਾ। ਤੇ ਲਓ ਜੀ ਮਿੱਤਰੋ, ਇੱਧਰ ਟਰੈਕਟਰ ਲੱਗਿਆ ਹੋਇਆ ਹੈਗਾ ਕੰਪਿਊਟਰ ਕਰਾ ਤੇ ਬਸ ਕਰੀ ਜਾਂਦਾ ਲੋਕਾਂ ਨੂੰ ਹੁਣ ਕੰਮਕਾਰ ਦੀ ਕਾਹਲੀ ਹੋਈ ਪਈ ਆ ਤੇ ਬਸ ਫੱਟੇ ਚੱਕੀ ਤੁਰੇ ਜਾਂਦੇ ਨੇਗੇ। ਆਹ ਦੇਖ ਲਓ, ਆਹ ਚੱਲਦਾ ਹੋਲੈਂਡ ਜੀ, ਮੈਨੂੰ ਲੱਗਦਾ ਮੇਰੇ ਪਿੰਡ ਦੇ ਦੇ ਹੀ ਆ ਕਿਸੇ ਦਾ, ਪੂਰਾ ਤਾਂ ਨਹੀਂ ਦੱਸਣਾ, ਐਡਾ ਆਪਣਾ ਮੋਬਾਇਲ ਜ਼ਿਆਦਾ ਜ਼ੂਮ ਕਰਨ ਵਾਲਾ ਹੈ ਨਹੀਂ ਗਾ ਤੇ ਫਿਰ ਵੀ ਆਪਾਂ ਨੂੰ ਮੈਂ ਤੁਹਾਨੂੰ ਦਿਖਾ ਦਈਏ। ਤੇ ਲਓ ਜੀ ਮਿੱਤਰੋ, ਪਏ ਨੇ ਖਾਲੀ ਵਾਹਣ, ਮਾੜੇ ਮੋਟੇ ਰਹਿ ਗਏ ਜਿਹੜੇ ਵਾਹੁਣ ਵਾਲੇ ਰਹਿ ਗਏ। ਲਓ ਜੀ ਮਿੱਤਰੋ, ਬਸ ਪਹੁੰਚ ਗਏ ਪਿੰਡ ਤੇ ਕਾਕੇ ਨੰਬਰਦਾਰ ਦੇ ਘਰ ਕੋਲੇ ਪਹੁੰਚ ਗਏ। ਲਓ ਜੀ, ਆਹ ਉਹਦੇ ਵਾਹਣ 'ਚ ਟਾਵਰ ਲਵਾਇਆ ਹੋਇਆ ਹੈਗਾ ਤੇ ਆਹ ਉਹਦਾ ਸਾਹਮਣੇ ਘਰ ਹੈਗਾ। ਤੇ ਹੁਣ ਤਾਂ ਇਹਨੇ ਘਰ ਆਪਣਾ ਆ ਇੱਧਰ ਪਾ ਰਿਹਾ ਹੈਗਾ, ਇਹਦੇ ਇੱਥੇ ਟਰੈਕਟਰ ਚੱਲ ਰਿਹਾ, ਭਰਤ ਪਾ ਲਿਆ, ਇੱਧਰ ਸੜਕ ਤੇ ਆ ਗਿਆ ਇਹਦਾ ਘਰ ਹੁਣ ਤੇ ਟਾਵਰ ਕੋਲੇ। ਤੇ ਇੱਧਰਲੇ ਟਾਵਰ ਕੋਲੋਂ ਪੁਰਾਣਾ ਘਰ ਆ ਇਹਦਾ ਤੇ ਆਪਦੇ ਵਾਹਣ ਦੇ ਵਿੱਚ ਹੀ ਟਾਵਰ ਲੱਗਿਆ ਹੋਇਆ ਇਹਦੇ। ਬਸ ਹੁਣ ਪਹੁੰਚ ਗਏ ਪਿੰਡ ਮਿੱਤਰੋ। ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਮਿਹਨਤ ਕਰਕੇ ਵਾਹਣਾਂ ਵਿੱਚ ਦੀ ਪਹੁੰਚ ਹੀ ਗਏ। ਲਓ ਜੀ ਮਿੱਤਰੋ, ਮਿਹਨਤ ਤਾਂ ਲੱਗਦੀ ਆ ਯਾਰ ਹਨਾ, ਜ਼ੋਰ ਵੀ ਲੱਗਦਾ ਹੈਗਾ ਸਰੀਰ ਦਾ ਜਦੋਂ ਆਪਾਂ ਤੁਰੇ ਜਾਂਦੇ ਹੈਗੇ ਤੇ ਨਾਲੇ ਸਰੀਰ ਦੀ ਵਰਜਿਸ਼ ਹੁੰਦੀ ਹੈਗੀ ਹਨਾ। ਤੇ ਇਹ ਸਭ ਕੁਛ ਕਰਦੇ ਕਰਾਉਂਦੇ ਆਪਾਂ ਵਾਹਣਾਂ ਵਿੱਚ ਦੀ ਰੌਣਕ ਲਾਉਂਦੇ ਹੋਏ ਤੇ ਪਹੁੰਚ ਹੀ ਗਏ ਪਿੰਡ। ਤੇ ਸਾਹਮਣੇ ਲਓ ਜੀ, ਇਹ ਆ ਗਈ ਮੇਰੇ ਪਿੰਡ ਦੀ ਕੱਸੀ, ਬਸ ਇੱਥੇ ਆ ਕੇ ਸਮਾਪਤੀ ਆ ਵਾਹਣਾਂ ਦੀ। ਤੇ ਲਓ ਜੀ ਮਿੱਤਰੋ, ਪਿੱਛੇ ਰਹਿ ਗਏ ਵਾਹਣ ਸਾਰੇ, ਉਹ ਉੱਧਰੋਂ ਆਇਆ ਆਪਾਂ ਖੇਤੋਂ ਤੇ ਲਓ ਜੀ ਮਿੱਤਰੋ, ਆ ਗਏ ਪਿੰਡ। ਚੱਕੋ ਜੀ, ਪੁਲ ਵੀ ਟੈਂਪਰੇਰੀ ਲਈ ਆ ਤੇ ਕੱਸੀ ਦਾ ਕੰਮ ਚੱਲੀ ਜਾ ਰਿਹਾ ਤੇ ਪੱਟ ਪਟਾਈਆਂ ਹੋ ਰਹੀਆਂ ਨੇ। ਕੱਸੀ ਨਵੀਂ ਬਣਨੀ ਆ ਸਾਰੀ ਤੇ ਪੱਥਰ ਵਾਲੀ, ਸੀਮੈਂਟ ਵਾਲੀ ਸਾਰੀ, ਤੇ ਪੱਟ ਤੀ ਜੀ ਕੱਸੀ ਧੁਰ ਤੱਕ ਸਾਰੀ ਹਨਾ। ਤੇ ਕੱਸੀ ਦਾ ਕੰਮ ਵੀ ਨਿਬੇੜਤਾ ਤੇ ਹੁਣ ਇਹ ਸਾਰੀ ਦੂਜੀ ਬਣੂਗੀ ਪੱਕੀ ਸੀਮੈਂਟ ਵਾਲੀ ਜੀ। ਲਓ ਜੀ ਮਿੱਤਰੋ, ਅੱਜ ਆਏ ਆਪਾਂ ਬਹੁਤ ਸਾਲ, ਮਤਲਬ ਸਾਲ ਡੇਢ ਸਾਲ ਬਾਅਦ ਖੇਤਾਂ ਵਿੱਚ ਦੀ। ਹਰੇਕ ਸਾਲ ਹੀ ਮਾਰੀਦਾ ਗੇੜਾ ਤਾਂ ਵੈਸੇ ਆਪਾਂ। ਤੇ ਲਓ ਜੀ, ਇਹ ਸਾਹਮਣੇ ਘਰ ਆ ਗਏ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ। ਲਾਈਏ ਲਵਾਈਏ ਹਾਜ਼ਰੀ ਮਹਾਰਾਜ ਜੀ ਦੇ ਚਰਨਾਂ 'ਚ। ਮਿੱਤਰੋ, ਆਪਣੇ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਤੇ ਆਪਣੇ ਮਿੱਤਰ ਦਾ ਬਣਾਇਆ ਹੋਇਆ ਚੈਨਲ ਤੇ ਯਾਰ ਉਹਨੂੰ ਕਿਸੇ ਨੇ ਕਮੈਂਟ ਕਰਤਾ ਵੀ ਹੈ ਨਾ ਵੀ ਤੈਨੂੰ ਵਲੋਗ ਨਹੀਂ ਬਣਾਉਣੇ ਆਉਂਦੇ, ਵੀ ਤੂੰ ਨਾ ਹੈ ਨਾ ਯੂਟਿਊਬ ਚਲਾਇਆ ਕਰ ਹੈ ਨਾ। ਅਤੇ ਯਾਰ ਆਪਾਂ ਨੂੰ ਇੱਦਾਂ ਕਿਸੇ ਬਾਰੇ ਵੀ ਨਹੀਂ ਸੋਚਣਾ ਚਾਹੀਦਾ ਹੈ ਨਾ, ਕਿਉਂਕਿ ਅਗਲਾ ਮਿਹਨਤ ਕਰਦਾ ਗਾ, ਆਪਦੀ ਮਿਹਨਤ ਕਰਕੇ ਬਣਾਉਂਦਾ ਗਾ ਅਤੇ ਪਾਉਂਦਾ ਆਮ ਜਨਤਾ ਲਈ ਆ ਹੈ ਨਾ ਨੈੱਟ 'ਤੇ। ਜੇ ਆਪਾਂ ਤਾਂ ਇੰਨਾ ਜ਼ਰੂਰ ਕਹਿ ਸਕਦੇ ਹਾਂ ਵੀ ਜੇ ਵਧੀਆ ਨਹੀਂ ਲੱਗਦੀਆਂ ਤਾਂ ਨਾ ਦੇਖੋ, ਕੋਈ ਗੱਲ ਨਹੀਂ ਮਿੱਤਰੋ ਹੈ ਨਾ। ਅਤੇ ਪਰ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੇ ਤਾਂ ਅਗਲਾ ਕੋਈ ਗਲਤ ਮਲਤ ਗੰਦੀਆਂ ਚੀਜ਼ਾਂ ਬਣਾ ਕੇ ਪਾਉਂਦਾ ਗਾ, ਫਿਰ ਤਾਂ ਆਪਾਂ ਨੂੰ ਬੁਰਾ ਮ ਕਹਿਣਾ ਚਾਹੀਦਾ। ਜੇ ਅਗਲਾ ਕੋਈ ਵੀਡੀਓ ਬਣਾਉਂਦਾ ਗਾ ਹੈ ਨਾ ਅਤੇ ਚੱਲ ਵਧੀਆ ਨਹੀਂ ਸ਼ੂਟ ਹੁੰਦੀ ਕਿਸੇ ਤਰ੍ਹਾਂ ਹੈ ਨਾ, ਅਤੇ ਉਹਦੇ ਲਈ ਕਾ ਕਹਿਣਾ ਨਹੀਂ ਚਾਹੀਦਾ ਯਾਰ ਹੈ ਨਾ, ਕਿਉਂਕਿ ਵੀਡੀਓ ਬਣਾਉਣ ਵਾਲਾ ਨਹੀਂ ਪਤਾ ਹੁੰਦਾ, ਬਹੁਤ ਮਿਹਨਤ ਲੱਗਦੀ ਆ ਅਤੇ ਕਿੱਦਾਂ ਐਡਿਟ ਕਰਨੀ ਆ, ਕਿੱਦਾਂ ਬਣਾਉਣੀ ਆ ਹੈ ਨਾ, ਅਤੇ ਬਹੁਤ ਮਿਹਨਤ ਲੱਗਦੀ ਹੁੰਦੀ ਆ। ਸੋ ਮਿੱਤਰੋ, ਆਪਾਂ ਨੂੰ ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ ਹੈ ਨਾ ਯਾਰ। ਅਤੇ ਜੇ ਉਹੀ ਆਪਾਂ ਨੂੰ ਕੋਈ ਗਲਤ ਬੋਲੇ ਤਾਂ ਦੇਖ ਲਓ ਆਪਾਂ ਨੂੰ ਕਿੰਨਾ ਬੁਰਾ ਲੱਗਦਾ ਨਾ। ਅਤੇ ਕਿਸੇ ਦੀ ਮਿਹਨਤ ਕੋਈ ਕਰਦਾ ਗਾ ਨਾ ਚੰਗੇ ਲਈ ਅਤੇ ਕਰ ਲੈਣ ਦਿਆ ਕਰੋ ਯਾਰ ਹੈ ਨਾ, ਪਰ ਮੰਦਾ ਚੰਗਾ ਨਾ ਬੋਲਿਆ ਕਰੋ। ਉਹਦੇ ਨਾਲ ਵਧੀਆ ਵੀ ਜੇ ਵੀਡੀਓ ਨਹੀਂ ਵਧੀਆ ਲੱਗਦੀ, ਬਸ ਅੱਗੇ ਲੰਘਾ ਦਿਓ, ਹੋਰ ਦੇਖ ਲਓ, ਘਾਟਾ ਨਹੀਂ ਕੋਈ। ਦੁਨੀਆ ਚਲਾਉਂਦੀ ਆ ਸੋਸ਼ਲ ਮੀਡੀਆ ਨਾ ਸਾਰੀ ਦੁਨੀਆ, ਹੋਰ ਵੀਡੀਓ ਘੈਂਟ ਤੋਂ ਘੈਂਟ ਪਏ ਜਾਂਦੇ ਨੇ, ਉਹਨਾਂ ਦੇ ਦੇਖ ਲਿਆ ਕਰੋ, ਕੋਈ ਚੱਕਰ ਨਹੀਂ ਹੁੰਦਾ ਹੈ ਨਾ। ਅਤੇ ਪਰ ਕਿਸੇ ਬੰਦੇ ਨੂੰ ਯਾਰ ਹੈ ਨਾ ਐਂ ਬੇਇੱਜ਼ਤ ਨਾ ਕਰਿਆ ਕਰੋ ਵੀ ਐਂ ਨਹੀਂ ਫਲਾਨਾ ਨਹੀਂ ਹੈ ਨਾ। ਅਤੇ ਆਪਾਂ ਗਲਤ ਬੰਦਿਆਂ ਨੂੰ ਤਾਂ ਬੋਲ ਨਹੀਂ ਸਕਦੇ ਹੈ ਨਾ। ਅਤੇ ਜਿਹੜੇ ਨਸ਼ੇ ਪੱਤੇ ਕਰਦੇ ਨੇਗੇ, ਹੋਰ ਗਲਤ ਚੀਜ਼ਾਂ ਬਣਾ ਕੇ ਪਾਉਂਦੇ ਨੇ, ਉਹਨਾਂ ਨੂੰ ਤਾਂ ਆਪਾਂ ਬੋਲ ਨਹੀਂ ਸਕਦੇ। ਅਤੇ ਪਰ ਆਪਾਂ ਕਿਸੇ ਸ਼ਰੀਫ ਬੰਦੇ ਨੂੰ ਬੋਲਦੇ ਹੈਗੇ ਹੈ ਨਾ, ਅਤੇ ਜਿਹੜਾ ਕਿ ਮਿਹਨਤ ਕਰਦਾ ਆਪਦੀ ਹੈ ਨਾ, ਕੁਛ ਕਰਨਾ ਚਾਹੁੰਦਾ ਹੁੰਦਾ ਜ਼ਿੰਦਗੀ ਦੇ ਵਿੱਚ, ਉਹਨੂੰ ਆਪਾਂ ਬੇਇੱਜ਼ਤ ਕਰ ਦਈਏ, ਉਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਮਿੱਤਰੋ। ਅਤੇ ਸੋ ਜੇਕਰ ਵੱਧ ਘੱਟ ਜੇ ਆਪਣੀ ਮਿੱਤਰੋ ਕਿਸੇ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਭ ਨੂੰ ਨਾ, ਮਿਹਰ ਭਰਿਆ ਹੱਥ ਬਣਾ ਕੇ ਰੱਖੇ ਆਪਣਾ। ਅਤੇ ਗੱਲ ਬਸ ਯਾਰ ਆਪਾਂ ਤਾਂ ਇੰਨੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਵੀ ਕਿਸੇ ਨੂੰ ਅਕਲ ਮੱਤ ਦੇਣ ਨਾਲੋਂ ਵਧੀਆ ਹੈਗਾ ਨਾ ਵੀ ਆਪਾਂ ਆਪਦੇ ਆਪ ਵਿੱਚ ਮਸਤ ਰਹੀਏ ਨਾ, ਆਪਦੇ ਆਪ 'ਚ ਧਿਆਨ ਰੱਖੀਏ, ਕਿਸੇ ਨੂੰ ਕਹਿਣ ਨਾਲੋਂ ਚੰਗਾ ਹੈਗਾ ਵੀ ਹੈ ਨਾ। ਅਗਲੇ ਦਾ ਪਤਾ ਨਹੀਂ ਮਨ ਕਿਹੋ ਜਿਹਾ ਹੁੰਦਾ ਗਾ, ਕਿਵੇਂ ਹੈ ਨਾ ਅਗਲਾ ਸਬਰ ਕਰਦਾ ਗਾ। ਅਤੇ ਕਿਉਂਕਿ ਜੇ ਇਹ ਵੀਡੀਓ ਕਹਿ ਦੇਣਾ ਸੌਖਾ ਹੈਗਾ ਵੀ ਵੀਡੀਓ ਬਣਾ ਕੇ ਪਾਤੀ, ਪਰ ਵੀਡੀਓ ਬਣਾਉਣੀ, ਐਡਿਟ ਕਰਨੀ, ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਮਿੱਤਰੋ। ਤੁਸੀਂ ਮੈਂ ਕਹਿੰਦਾ ਆਪਾਂ ਤੁਹਾਨੂੰ ਹੀ ਚੈਲੰਜ ਕਰਦੇ ਹਾਂ ਕਿ ਤੁਸੀਂ ਬਣਾ ਕੇ ਪਾ ਕੇ ਦੇਖੋ ਦਸ ਦਿਨ ਯਾਰ ਹੈ ਨਾ, ਅਤੇ ਵੀ ਬਹੁਤ ਔਖਾ ਹੈ ਕੰਮ, ਕਿਤੇ ਸੌਖਾ ਨਹੀਂ ਹੈਗਾ, ਮਿਹਨਤ ਬਹੁਤ ਜ਼ਿਆਦਾ ਲੱਗਦੀ ਆ ਅਤੇ ਫਿਰ ਕਿਤੇ ਜਾ ਕੇ ਵੀਡੀਓ ਚੜ੍ਹਦੀ ਆ ਮਿੱਤਰੋ। ਅਤੇ ਚਲੋ ਠੀਕ ਆ, ਓਕੇ ਬਾਏ, ਗੁੱਡ ਨਾਈਟ ਮਿੱਤਰੋ।